ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia ਦੀ ਜੋ ਮੋਹਾਲੀ ਅਦਾਲਤ ਵੱਲੋਂ ਜ਼ਮਾਨਤ ਰੱਦ ਹੋਈ, ਉਸ ਤੋਂ ਬਾਅਦ ਜੋ ਆਪ ਦੇ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਨੇ ਅਕਾਲੀ ਪਾਰਟੀ ਨੂੰ ਘੇਰਦਿਆਂ ਹੋਇਆਂ ਕਿਹਾ ਕਿ ਵਿਜੀਲੈਂਸ ਦੇ ਕੋਲ ਪੱਕੇ ਸਬੂਤਾਂ ਦੇ ਆਧਾਰ ਤੇ ਜੋ ਇਹ ਜ਼ਮਾਨਤ ਰੱਦ ਕੀਤੀ ਗਈ ਹੈ, ਨਾ ਕਿ ਰਾਜਨੀਤੀ ਬਦਲਾਖੋਰੀ ਦੇ ਤਹਿਤ। 10 ਮਿੰਟ ਨਹੀਂ ਚੱਲੀ ਇਹ ਕਾਰਵਾਈ, ਲਗਭਗ 10 ਦਿਨ ਚੱਲਦੀ ਰਹੀ। ਜੋ ਵਿਜੀਲੈਂਸ ਦੇ ਹੱਥ ਪੱਕੇ ਸਬੂਤ ਲੱਗਣ ਤੋਂ ਬਾਅਦ ਉਹ ਮੋਹਾਲੀ ਦੀ ਅਦਾਲਤ ਵਿੱਚ ਪੇਸ਼ ਕੀਤੇ ਗਏ ਤਾਂ ਕਿ ਬਿਕਰਮਜੀਤ ਸਿੰਘ Majithia ਦੇ ਉੱਪਰ ਕਾਰਵਾਈ ਹੋ ਸਕੇ। ਬਿਕਰਮਜੀਤ ਸਿੰਘ Majithia ਦੀ ਜ਼ਮਾਨਤ ਮੋਹਾਲੀ ਨੇ ਇਸੇ ਕਰਕੇ ਰੱਦ ਕੀਤੀ ਹੈ। ਤੁਸੀਂ ਜੁੜਿਓ Lok Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਅਪਡੇਟ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮਜੀਤ ਸਿੰਘ Majithia, ਜਿਨ੍ਹਾਂ ਦੇ ਸਾਥੀ ਸੱਤਾ ਤੇ ਪਿੰਦੀ ਨੂੰ ਵੀ ਹੁਣ ਗ੍ਰਿਫਤਾਰ ਕਰਨ ਵਾਸਤੇ ਪੰਜਾਬ ਸਰਕਾਰ ਦੇ ਵੱਲੋਂ ਤਿਆਰੀ ਕਰ ਲਈ ਗਈ ਹੈ। ਜੋ ਸੱਤਾ ਤੇ ਪਿੰਦੀ ਨੂੰ ਕੈਨੇਡਾ ਤੋਂ ਜੋ ਪੰਜਾਬ ਲਿਆਂਦਾ ਜਾਵੇਗਾ, ਜਿਸ ਤੋਂ ਬਾਅਦ ਇਹ ਵੱਡੇ ਖੁਲਾਸੇ ਹੋਣਗੇ। ਕਰੋੜਾਂ ਰੁਪਈਆਂ ਦਾ ਉਹ ਨਸ਼ਾ ਜੋ ਸਪਲਾਈ ਹੋਇਆ ਨੀਲੀ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ, ਲਾਲ ਬੱਤੀ ਵਾਲੀਆਂ ਗੱਡੀਆਂ ਦੇ ਵਿੱਚ, ਪਾਇਲਟ ਗੱਡੀਆਂ ਦੇ ਵਿੱਚ ਇਹ ਨਸ਼ਾ ਜਿਵੇਂ ਗਿਆ ਹੈ ਔਰ ਇਹ ਕਿੱਥੇ ਕਿੱਥੇ ਸਪਲਾਈ ਹੋਇਆ ਹੈ, ਇਹ ਸੱਤਾ ਤੇ ਪਿੰਦੀ ਆਪਣੇ ਮੂੰਹ ਦੱਸਣਗੇ। ਜੋ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਵਿਜੀਲੈਂਸ ਨੂੰ ਛੋਟ ਦਿੱਤੀ ਹੈ ਕਿ ਸੱਤਾ ਤੇ ਪਿੰਦੀ ਨੂੰ ਜ਼ਰੂਰ ਲਿਆਂਦਾ ਜਾਵੇ, ਜੋ ਕਿ ਕੈਨੇਡਾ ਦੀ ਧਰਤੀ ਔਰ ਅਮਰੀਕਾ ਦੀ ਧਰਤੀ ਤੇ ਬੈਠੇ ਨੇ। ਸੋ 2007 ਤੋਂ ਲੈ ਕੇ 2017 ਤੱਕ ਜੋ ਪੰਜਾਬ ਦੇ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗਿਆ, ਉਹ ਦਰਿਆ ਸੱਤਾ ਤੇ ਪਿੰਦੀ ਤੇ ਅਕਾਲੀ ਦਲ ਪਾਰਟੀ ਦੇ ਵੱਲੋਂ ਇਹ ਸ਼ਰੇਆਮ ਵਗਾਇਆ ਗਿਆ, ਜਿਸ ਦੇ ਉੱਪਰ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਜੋ ਆਪ ਦੇ ਵਿਧਾਇਕ ਸਾਬਕਾ ਮੰਤਰੀ ਧਾਲੀਵਾਲ ਨੇ ਕਿਹਾ ਕਿ ਜੋ ਮੋਹਾਲੀ ਦੀ ਅਦਾਲਤ ਨੇ ਇਹ ਜ਼ਮਾਨਤ ਰਿਜੈਕਟ ਕੀਤੀ ਹੈ, ਸਬੂਤਾਂ ਦੇ ਆਧਾਰ ਤੇ ਕੀਤੀ ਹੈ, ਨਾ ਕਿ ਕੋਈ ਬਦਲਾਖੋਰੀ ਹੈ, ਨਾ ਕੋਈ ਰਾਜਨੀਤੀ ਹੈ। ਸੋ ਉਹਨਾਂ ਨੇ ਕਿਹਾ ਕਿ ਕਾਰਜਕਾਲ ਦੇ ਦੌਰਾਨ ਜਦੋਂ ਅਕਾਲੀ ਸਰਕਾਰ ਸੀ, ਪੰਜਾਬ ਵਿੱਚ ਨਸ਼ਿਆਂ ਦਾ ਛੇਵਾਂ ਦਰਿਆ ਵਗ ਰਿਹਾ ਸੀ। Majithia ਨੇ ਜੋ ਸੱਤਾ ਤੇ ਪਿੰਦੀ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ, ਉਹਨਾਂ ਨੇ ਕਿਹਾ ਕਿ ਦੇਖਿਆ ਜਾਂਦਾ ਹੈ ਕਿ ਅਕਾਲੀ ਆਗੂ ਬੇਸ਼ਰਮੀ ਨਾਲ ਇਹਨਾਂ ਦੋਸ਼ਾਂ ਨੂੰ ਝੂਠਾ ਕਹਿ ਰਹੇ ਹਨ ਅਤੇ ਸਪਸ਼ਟ ਕਰ ਦਿੱਤਾ ਕਿ ਸਬੂਤ ਹੁਣ ਜੋ ਵਿਜੀਲੈਂਸ ਕੋਲ ਸਬੂਤ ਪੱਕੇ ਮੌਜੂਦ ਹੋ ਚੁੱਕੇ ਹਨ। Majithia ਦੇ ਸਹਿਯੋਗੀ ਸੱਤਾ ਬਾਰੇ ਉਹਨਾਂ ਨੇ ਕਿਹਾ ਕਿ ਹੁਣ ਪੰਜਾਬ ਸਰਕਾਰ ਜੋ ਇੰਟਰਪੋਲ ਪਹਿਲਾਂ ਹੀ ਉਸਦੇ ਵਿਰੁੱਧ ਬਲੂ ਕਾਰਨਰ ਨੋਟਿਸ ਜਾਰੀ ਕਰ ਚੁੱਕੀ ਹੈ ਤੇ ਭਾਰਤ ਸਰਕਾਰ ਕੈਨੇਡਾ ਨਾਲ ਆਪਣੇ ਸਬੰਧਾਂ ਰਾਹੀਂ ਉਸ ਨੂੰ ਹਵਾਲਗੀ ਦੀ ਕੋਸ਼ਿਸ਼ ਕਰੇਗੀ ਤਾਂ ਕਿ ਉਹਨਾਂ ਨੂੰ ਹਵਾਲਾਤ ਵਿੱਚ ਡੱਕਿਆ ਜਾ ਸਕੇ ਔਰ ਉਹਨਾਂ ਦੀ ਗ੍ਰਿਫਤਾਰੀ ਹੋ ਸਕੇ। ਉਹਨਾਂ ਨੇ ਕਿਹਾ ਕਿ ਸੱਤਾ ਦੇ ਪੰਜਾਬ ਵਾਪਸ ਆਉਣ ਤੋਂ ਬਾਅਦ ਇੱਕ ਵੱਡਾ ਰਾਜਨੀਤਿਕ ਭੂਚਾਲ ਆਵੇਗਾ। ਉਸ ਦੇ ਖੁਲਾਸੇ ਸਿਆਸਤਦਾਨਾਂ ਨੇ ਡਰੱਗ ਮਾਫੀਆ ਨਾਲ ਜੋ ਲੰਬੇ ਸਬੰਧ ਸੀ, ਡੂੰਘੇ ਸਬੰਧ ਸੀ, ਉਹ ਸਾਹਮਣੇ ਆਉਣਗੇ, ਜੋ ਕਿ ਬਿਕਰਮਜੀਤ ਸਿੰਘ Majithia ਤੇ ਹੋਰ ਉਹਨਾਂ ਦੇ ਨਾਲ ਕਿਹੜੇ ਸਾਥੀ ਸੀ, ਉਹਨਾਂ ਦਾ ਚਿਹਰਾ ਬੇਨਕਾਬ ਹੋਵੇਗਾ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਵਾਰ-ਵਾਰ ਇਹ ਕਿਹਾ ਜਾ ਰਿਹਾ ਕਿ ਬਹੁਤ ਸਾਰੀਆਂ ਵੱਡੀਆਂ ਮੱਛੀਆਂ ਫੜੀਆਂ ਜਾਣਗੀਆਂ। ਹੁਣ ਵੱਡੀ ਮੱਛੀ ਜਦੋਂ ਫੜੀ ਏ ਤਾਂ ਜੋ ਪੰਜਾਬ ਦੇ ਵੱਖ-ਵੱਖ ਰਾਜਨੀਤੀ ਲੀਡਰ ਨੇ, ਉਹ ਇਸ ਨੂੰ ਗਲਤ ਕਰਾਰ ਦੇ ਰਹੇ ਨੇ, ਜਦੋਂ ਕਿ ਹੁਣ ਪੂਰੀ ਪੜਤਾਲ ਹੋ ਰਹੀ ਹੈ ਉਸ ਵੱਡੀ ਮੱਛੀ ਦੇ ਨਾਲ ਹੋਰ ਕਿੰਨੀਆਂ ਮੱਛੀਆਂ ਜੁੜੀਆਂ ਹੋਈਆਂ ਨੇ। ਸੋ ਉਹਨਾਂ ਨੇ ਅੱਗੇ ਕਿਹਾ ਕਿ ਜਾਂਚ ਵਿੱਚ ਪਹਿਲਾਂ ਹੀ ਇਸ ਗੱਲ ਦੀ ਪਰਦਾਫਾਸ਼ ਕਰ ਦਿੱਤਾ ਹੈ ਕਿ ਹਜ਼ਾਰਾਂ ਕਰੋੜਾਂ ਰੁਪਏ ਡਰੱਗ ਨੈਟਵਰਕ ਰਾਜਨੀਤਿਕ ਸਰਪ੍ਰਸਤੀ ਹੇਠ ਹੋਇਆ ਹੈ। ਔਰ ਧਾਰੀਵਾਲ ਨੇ ਕਿਹਾ ਕਿ 6000 ਕਰੋੜ ਰੁਪਏ ਦੇ ਗੈਰ ਕਾਨੂੰਨੀ ਡਰੱਗ ਕਾਰੋਬਾਰ ਅਤੇ 540 ਕਰੋੜ ਰੁਪਏ ਦੀ ਆਮਦਨ ਤੋਂ ਵੱਧ ਜਾਇਦਾਦ ਦਾ ਜ਼ਿਕਰ ਕੀਤਾ ਗਿਆ ਹੈ। ਸੋ ਇਸੇ ਦੌਰਾਨ ਜੋ ਸਾਰੀ ਇਹ ਵਿਜੀਲੈਂਸ ਨੇ ਕਾਰਵਾਈ ਇਕੱਠੀ ਕੀਤੀ ਹੈ, ਹੁਣ ਇਸ ਨੂੰ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਹੈ। ਇਹ ਅਕਾਲੀ ਸ਼ਾਸਨ ਦੇ ਦੌਰਾਨ ਵਧੇ ਫੁੱਲੇ ਗੈਰ ਕਾਨੂੰਨੀ ਕਾਰੋਬਾਰ ਦੇ ਪੈਮਾਨੇ ਨੂੰ ਦਰਸਾਉਂਦਾ ਹੈ। ਉਹਨਾਂ ਨੇ ਕਿਹਾ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਸਭ ਤੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਸੋ ਇਸੇ ਮਾਮਲੇ ਵਿੱਚ ਆਪ ਦੇ ਬਲਤੇਜ ਸਿੰਘ ਪੰਨੂ ਨੇ ਵੀ ਕਿਹਾ ਹੈ ਕਿ 2007 ਤੋਂ ਲੈ ਕੇ ਪੰਜਾਬ ਦੇ ਵਿੱਚ 2017 ਤੱਕ ਕੀ ਕੁਝ ਹੋਇਆ ਹੈ, ਕਰੋੜਾਂ ਰੁਪਈਏ ਜੋ ਕੰਪਨੀਆਂ ਨੂੰ ਟਰਾਂਸਫਰ ਕੀਤੇ ਗਏ ਨੇ, 90 ਏਕੜ ਤੋਂ ਵੱਧ ਆਲੀਸ਼ਾਨ ਫਾਰਮ ਹਾਊਸ ਖਰੀਦੇ ਗਏ ਨੇ। ਅਦਾਲਤ ਨੇ 10 ਮਿੰਟਾਂ ਦੀ ਸੁਣਵਾਈ ਤੋਂ ਬਾਅਦ ਨਹੀਂ, ਸਗੋਂ 10 ਦਿਨਾਂ ਦੀ ਲੰਬੀ ਬਹਿਸ ਔਰ ਪੂਰੀ ਜਾਂਚ ਤੋਂ ਬਾਅਦ ਜੋ Majithia ਦੀ ਇਹ ਜ਼ਮਾਨਤ ਰਿਜੈਕਟ ਕੀਤੀ ਹੈ। ਹੁਣ Majithia ਦਾ ਬਾਹਰ ਆਉਣਾ ਬਿਲਕੁਲ ਮੁਸ਼ਕਲ ਹੈ, ਕਿਉਂਕਿ Majithia ਹੁਣ ਘੱਟੋ ਘੱਟ 10 ਸਾਲ ਲਈ ਜੇਲ੍ਹ ਦੇ ਵਿੱਚ ਰਹਿ ਸਕਦੇ ਨੇ। ਜਿਵੇਂ ਹੀ ਸੱਤਾ ਤੇ ਪੈਂਦੀ ਆ ਕੇ ਆਪਣਾ ਪੰਜਾਬ ਦੇ ਵਿੱਚ ਜੋ ਬਿਆਨ ਦੇਣਗੇ, ਉਸ ਤੋਂ ਬਾਅਦ ਬਹੁਤ ਵੱਡਾ ਭੁਚਾਲ ਆਵੇਗਾ। ਸੋ ਆਪ ਆਗੂਆਂ ਵਿੱਚ ਖੁਸ਼ੀ ਜ਼ਾਹਰ ਕਰਦਿਆਂ ਉਹਨਾਂ ਨੇ ਅਦਾਲਤ ਦਾ ਫੈਸਲਾ ਮਾਨ ਸਰਕਾਰ ਦੀ ਵੱਡੀ ਜਿੱਤ ਦੱਸਿਆ ਹੈ ਔਰ ਬਿਕਰਮਜੀਤ ਸਿੰਘ Majithia ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ।